ਸਤਿ ਸ਼੍ਰੀ ਅਕਾਲ ਜੀ, Truthway English School ਵਿੱਚ ਤੁਹਾਡਾ ਸਵਾਗਤ ਆ। ਅੱਜ ਦੀ ਵੀਡੀਓ ਸਾਡੇ ਲਈ ਬਹੁਤ ਜ਼ਰੂਰੀ ਆ, ਕਿਉਂਕਿ ਅੱਜ ਆਪਾਂ ਕਰਨ ਜਾ ਰਹੇ ਹਾਂ verbs। Verbs ਤੋਂ ਬਿਨਾਂ ਆਪਾਂ ਇੰਗਲਿਸ਼ ਦਾ ਕੋਈ ਵੀ ਸੈਂਟੈਂਸ ਨਹੀਂ ਬਣਾ ਸਕਦੇ। ਵਰਬ ਦੀਆਂ ਤਿੰਨ ਫਾਰਮਾਂ ਹੁੰਦੀਆਂ ਆ, ਪਹਿਲੀ, ਦੂਜੀ ਤੇ ਤੀਜੀ। ਤਿੰਨਾਂ ਦਾ ਮਤਲਬ ਸੇਮ ਹੁੰਦਾ ਆ, ਪਰ ਕਿਹੜੀ ਵਰਬ ਆਪਾਂ ਕਿੱਥੇ ਵਰਤਣੀ ਆ, ਇਹ ਜਦੋਂ ਤੁਸੀਂ ਪ੍ਰੋਪਰ ਸਾਡੇ ਤੋਂ ਟ੍ਰੇਨਿੰਗ ਲਓਗੇ ਫਿਰ ਸਮਝ ਆਊਗਾ। ਫਿਲਹਾਲ ਆਪਾਂ ਇਹ ਸਿੱਖਣ ਜਾ ਰਹੇ ਹਾਂ ਕਿ ਇੰਗਲਿਸ਼ ਦੀ ਕਿਹੜੀ ਵਰਬ ਦਾ ਕੀ ਮਤਲਬ। ਆਪਣੀ ਅੱਜ ਦੀ ਫਰਸਟ ਵਰਬ ਆ ਅਗਰੀ। ਅਗਰੀ ਦੀ ਸੈਕਿੰਡ ਵਰਬ ਹੁੰਦੀ ਆ ਅਗਰੀਡ, ਥਰਡ ਵਰਬ ਹੁੰਦੀ ਆ ਅਗਰੀਡ। ਇਹਦਾ ਮਤਲਬ ਸਹਿਮਤ ਹੋਣਾ। Agree, agreed, agreed. ਅਗਲੀ ਆਪਣੀ ਵਰਬ ਆ ਡਿਸਅਗਰੀ। ਡਿਸਅਗਰੀ ਦੀ ਸੈਕਿੰਡ ਵਰਬ ਹੁੰਦੀ ਆ ਡਿਸਅਗਰੀਡ, ਥਰਡ ਵਰਬ ਹੁੰਦੀ ਆ ਡਿਸਅਗਰੀਡ। ਇਹਦਾ ਮਤਲਬ ਹੁੰਦਾ ਅਸਹਿਮਤ ਹੋਣਾ। ਡਿਸਅਗਰੀ, ਡਿਸਅਗਰੀਡ, ਡਿਸਅਗਰੀਡ। ਅਗਲੀ ਆਪਣੀ ਵਰਬ ਆ ਬਾਈਟ। ਬਾਈਟ ਦੀ ਸੈਕਿੰਡ ਵਰਬ ਹੁੰਦੀ ਆ ਬਿਟ, ਥਰਡ ਵਰਬ ਹੁੰਦੀ ਆ ਬਿਟਨ। ਇਹਦਾ ਮਤਲਬ ਦੰਦੀ ਵੱਢਣਾ। ਬਾਈਟ, ਬਿਟ, ਬਿਟਨ। ਅਗਲੀ ਆਪਣੀ ਵਰਬ ਆ ਟੀਅਰ। ਟੀਅਰ ਦੀ ਸੈਕਿੰਡ ਵਰਬ ਹੁੰਦੀ ਆ ਟੋਰ, ਥਰਡ ਵਰਬ ਹੁੰਦੀ ਆ ਟੋਰਨ। ਇਹਦਾ ਮਤਲਬ ਫਾੜਨਾ। ਟੀਅਰ, ਟੋਰ, ਟੋਰਨ। ਅਗਲੀ ਆਪਣੀ ਵਰਬ ਆ ਅਚੀਵ। ਅਚੀਵ ਦੀ ਸੈਕਿੰਡ ਵਰਬ ਆ ਅਚੀਵਡ, ਥਰਡ ਵਰਬ ਆ ਅਚੀਵਡ। ਇਹਦਾ ਮਤਲਬ ਹਾਸਲ ਕਰਨਾ। Achieve, achieved, achieved. ਅਗਲੀ ਆਪਣੀ ਵਰਬ ਆ ਐਡਮਿਟ। ਐਡਮਿਟ ਦੀ ਸੈਕਿੰਡ ਵਰਬ ਹੁੰਦੀ ਆ ਐਡਮਿਟਡ, ਥਰਡ ਵਰਬ ਹੁੰਦੀ ਆ ਐਡਮਿਟਡ। ਇਹਦਾ ਮਤਲਬ ਮੰਨਣਾ ਜਾਂ ਦਾਖਲਾ ਦੇਣਾ। Admit, admitted, admitted. ਅਗਲੀ ਆਪਣੀ ਵਰਬ ਆ ਅਪੀਅਰ। ਅਪੀਅਰ ਦੀ ਸੈਕਿੰਡ ਵਰਬ ਹੁੰਦੀ ਆ ਅਪੀਅਰਡ, ਥਰਡ ਵਰਬ ਹੁੰਦੀ ਆ ਅਪੀਅਰਡ। ਇਹਦਾ ਮਤਲਬ ਨਜ਼ਰ ਆਣਾ। Appear, appeared, appeared. ਅਗਲੀ ਆਪਣੀ ਵਰਬ ਆ ਅਟੈਕ। ਅਟੈਕ ਦੀ ਸੈਕਿੰਡ ਵਰਬ ਹੁੰਦੀ ਆ ਅਟੈਕਡ, ਥਰਡ ਵਰਬ ਹੁੰਦੀ ਆ ਅਟੈਕਡ। ਇਹਦਾ ਮਤਲਬ ਹਮਲਾ ਕਰਨਾ। ਅਟੈਕ, ਅਟੈਕਡ, ਅਟੈਕਡ। ਅਗਲੀ ਆਪਣੀ ਵਰਬ ਆ ਬਰਨ। ਬਰਨ ਦੀ second verb burnt, third verb burnt. ਇਹਦਾ ਮਤਲਬ ਸਾੜਨਾ ਜਾਂ ਸੜਨਾ। ਬਰਨ, ਬਰਨਟ, ਬਰਨਟ। ਅਗਲੀ ਆਪਣੀ ਵਰਬ ਆ ਕੇਅਰ। ਕੇਅਰ ਦੀ ਸੈਕਿੰਡ ਵਰਬ ਹੁੰਦੀ ਆ ਕੇਅਰਡ, ਥਰਡ ਵਰਬ ਹੁੰਦੀ ਆ ਕੇਅਰਡ। ਇਹਦਾ ਮਤਲਬ ਦੇਖਭਾਲ ਕਰਨਾ। Care, ਕੇਅਰਡ, ਕੇਅਰਡ। ਅਗਲੀ ਆਪਣੀ ਵਰਬ ਆ ਕੈਰੀ। ਕੈਰੀ ਦੀ ਸੈਕਿੰਡ ਵਰਬ ਹੁੰਦੀ ਆ ਕੈਰੀਡ, ਥਰਡ ਵਰਬ ਹੁੰਦੀ ਆ ਕੈਰੀਡ। ਇਹਦਾ ਮਤਲਬ ਲਿਜਾਣਾ, ਫੜਨਾ ਜਾਂ ਚੱਕਣਾ। Carry, carried, carried.
ਅਗਲੀ ਆਪਣੀ ਵਰਬ ਆ ਡਿਪੈਂਡ। ਡਿਪੈਂਡ ਦੀ ਸੈਕਿੰਡ ਵਰਬ ਹੁੰਦੀ ਆ ਡਿਪੈਂਡਡ, ਥਰਡ ਵਰਬ ਹੁੰਦੀ ਆ ਡਿਪੈਂਡਡ। ਇਹਦਾ ਮਤਲਬ ਨਿਰਭਰ ਕਰਨਾ। ਡਿਪੈਂਡ, ਡਿਪੈਂਡਡ, ਡਿਪੈਂਡਡ। ਅਗਲੀ ਆਪਣੀ ਵਰਬ ਆ ਡਿਸਕ੍ਰਾਈਬ। ਡਿਸਕ੍ਰਾਈਬ ਦੀ ਸੈਕਿੰਡ ਵਰਬ ਹੁੰਦੀ ਆ ਡਿਸਕ੍ਰਾਈਬਡ, ਥਰਡ ਵਰਬ ਹੁੰਦੀ ਆ ਡਿਸਕ੍ਰਾਈਬਡ। ਇਹਦਾ ਮਤਲਬ ਹੁੰਦਾ ਵਿਆਖਿਆ ਕਰਨੀ। ਡਿਸਕ੍ਰਾਈਬ, ਡਿਸਕ੍ਰਾਈਬਡ, ਡਿਸਕ੍ਰਾਈਬਡ। ਅਗਲੀ ਆਪਣੀ ਵਰਬ ਆ ਡਿਸਟਰਬ। ਡਿਸਟਰਬ ਦੀ ਸੈਕਿੰਡ ਵਰਬ ਹੁੰਦੀ ਆ ਡਿਸਟਰਬਡ, ਥਰਡ ਵਰਬ ਹੁੰਦੀ ਆ ਡਿਸਟਰਬਡ। ਇਹਦਾ ਮਤਲਬ ਤੰਗ ਕਰਨਾ। ਡਿਸਟਰਬ, ਡਿਸਟਰਬਡ, ਡਿਸਟਰਬਡ। ਅਗਲੀ ਆਪਣੀ ਵਰਬ ਆ ਐਕਸਪਲੋਰ। ਐਕਸਪਲੋਰ ਦੀ ਸੈਕਿੰਡ ਵਰਬ ਹੁੰਦੀ ਆ ਐਕਸਪਲੋਰਡ, ਥਰਡ ਵਰਬ ਹੁੰਦੀ ਆ ਐਕਸਪਲੋਰਡ। ਇਹਦਾ ਮਤਲਬ ਖੋਜਣਾ। ਐਕਸਪਲੋਰ, ਐਕਸਪਲੋਰਡ, ਐਕਸਪਲੋਰਡ। ਅਗਲੀ ਆਪਣੀ ਵਰਬ ਆ ਹੈਪਨ। ਹੈਪਨ ਦੀ ਸੈਕਿੰਡ ਵਰਬ ਹੁੰਦੀ ਆ ਹੈਪਨਡ, ਥਰਡ ਵਰਬ ਹੁੰਦੀ ਆ ਹੈਪਨਡ। ਇਹਦਾ ਮਤਲਬ ਵਾਪਰਨਾ। ਹੈਪਨ, ਹੈਪਨਡ, ਹੈਪਨਡ। ਅਗਲੀ ਆਪਣੀ ਵਰਬ ਆ ਇਨਕਲੂਡ। ਇਨਕਲੂਡ ਦੀ ਸੈਕਿੰਡ ਵਰਬ ਹੁੰਦੀ ਆ ਇਨਕਲੂਡਡ, ਥਰਡ ਵਰਬ ਹੁੰਦੀ ਆ ਇਨਕਲੂਡਡ। ਇਹਦਾ ਮਤਲਬ ਸ਼ਾਮਲ ਕਰਨਾ। ਇਨਕਲੂਡ, ਇਨਕਲੂਡਡ, ਇਨਕਲੂਡਡ। ਅਗਲੀ ਆਪਣੀ ਵਰਬ ਆ ਇਨਫੋਰਮ। ਇਨਫੋਰਮ ਦੀ ਸੈਕਿੰਡ ਵਰਬ ਹੁੰਦੀ ਆ ਇਨਫੋਰਮਡ, ਥਰਡ ਵਰਬ ਹੁੰਦੀ ਆ ਇਨਫੋਰਮਡ। ਇਹਦਾ ਮਤਲਬ ਸੂਚਿਤ ਕਰਨਾ। ਇਨਫੋਰਮ, ਇਨਫੋਰਮਡ, ਇਨਫੋਰਮਡ। ਅਗਲੀ ਆਪਣੀ ਵਰਬ ਆ ਮੈਨੇਜ। ਮੈਨੇਜ ਦੀ ਸੈਕਿੰਡ ਵਰਬ ਹੁੰਦੀ ਆ ਮੈਨੇਜਡ, ਥਰਡ ਵਰਬ ਹੁੰਦੀ ਆ ਮੈਨੇਜਡ। ਇਹਦਾ ਮਤਲਬ ਸੰਭਾਲਣਾ। ਮੈਨੇਜ, ਮੈਨੇਜਡ, ਮੈਨੇਜਡ। ਆਪਣੀ ਅਗਲੀ ਵਰਬ ਆ ਆਬਟੇਨ। ਆਬਟੇਨ ਦੀ ਸੈਕਿੰਡ ਵਰਬ ਹੁੰਦੀ ਆ ਆਬਟੇਨਡ, ਥਰਡ ਵਰਬ ਹੁੰਦੀ ਆ ਆਬਟੇਨਡ। ਇਹਦਾ ਮਤਲਬ ਪ੍ਰਾਪਤ ਕਰਨਾ। ਆਬਟੇਨ, ਆਬਟੇਨਡ, ਆਬਟੇਨਡ। ਆਪਣੀ ਅਗਲੀ ਵਰਬ ਆ ਅਰੈਸਟ। ਅਰੈਸਟ ਦੀ ਸੈਕਿੰਡ ਵਰਬ ਹੁੰਦੀ ਆ ਅਰੈਸਟਡ, ਥਰਡ ਵਰਬ ਹੁੰਦੀ ਆ ਅਰੈਸਟਡ। ਇਹਦਾ ਮਤਲਬ ਗ੍ਰਿਫਤਾਰ ਕਰਨਾ। ਅਰੈਸਟ, ਅਰੈਸਟਡ, ਅਰੈਸਟਡ। ਅਗਲੀ ਆਪਣੀ ਵਰਬ ਆ ਅਟੈਂਡ। ਅਟੈਂਡ ਦੀ ਸੈਕਿੰਡ ਵਰਬ ਆ ਅਟੈਂਡਡ, ਥਰਡ ਵਰਬ ਆ ਅਟੈਂਡਡ। ਇਹਦਾ ਮਤਲਬ ਹਾਜ਼ਰ ਹੋਣਾ ਜਾਂ ਧਿਆਨ ਦੇਣਾ। ਅਟੈਂਡ, ਅਟੈਂਡਡ, ਅਟੈਂਡਡ। ਅਗਲੀ ਆਪਣੀ ਵਰਬ ਆ ਬੈਗ। ਬੈਗ ਦੀ ਸੈਕਿੰਡ ਵਰਬ ਹੁੰਦੀ ਆ ਬੈਗਡ, ਥਰਡ ਵਰਬ ਹੁੰਦੀ ਆ ਬੈਗਡ। ਇਹਦਾ ਮਤਲਬ ਭੀਖ ਮੰਗਣਾ ਜਾਂ ਬੇਨਤੀ ਕਰਨਾ। ਬੈਗ, ਬੈਗਡ, ਬੈਗਡ। ਅਗਲੀ ਆਪਣੀ ਵਰਬ ਆ ਐਕਸਪ੍ਰੈਸ। ਐਕਸਪ੍ਰੈਸ ਦੀ ਸੈਕਿੰਡ ਵਰਬ ਹੁੰਦੀ ਆ ਐਕਸਪ੍ਰੈਸਡ, ਥਰਡ ਵਰਬ ਹੁੰਦੀ ਹੈ ਐਕਸਪ੍ਰੈਸਡ। ਇਹਦਾ ਮਤਲਬ ਬਿਆਨ ਕਰਨਾ ਜਾਂ ਪ੍ਰਗਟ ਕਰਨਾ।
ਐਕਸਪ੍ਰੈਸ, ਐਕਸਪ੍ਰੈਸਡ, ਐਕਸਪ੍ਰੈਸਡ। ਅਗਲੀ ਆਪਣੀ ਵਰਬ ਆ ਐਨਵੀ। ਐਨਵੀ ਦੀ ਸੈਕਿੰਡ ਵਰਬ ਆ ਐਨਵੀਡ, ਥਰਡ ਵਰਬ ਆ ਐਨਵੀਡ। ਇਹਦਾ ਮਤਲਬ ਈਰਖਾ ਕਰਨਾ। ਐਨਵੀ, ਐਨਵੀਡ, ਐਨਵੀਡ। ਆਪਣੀ ਅਗਲੀ ਵਰਬ ਆ ਡਿਨਾਈ। ਡਿਨਾਈ ਦੀ ਸੈਕਿੰਡ ਵਰਬ ਆ ਡਿਨਾਈਡ, ਥਰਡ ਵਰਬ ਆ ਡਿਨਾਈਡ। ਇਹਦਾ ਮਤਲਬ ਹੁੰਦਾ ਇਨਕਾਰ ਕਰਨਾ। ਡਿਨਾਈ, ਡਿਨਾਈਡ, ਡਿਨਾਈਡ। ਅਗਲੀ ਆਪਣੀ ਵਰਬ ਆ ਚੀਅਰ। ਚੀਅਰ ਦੀ ਸੈਕਿੰਡ ਵਰਬ ਹੁੰਦੀ ਆ ਚੀਅਰਡ, ਥਰਡ ਵਰਬ ਹੁੰਦੀ ਆ ਚੀਅਰਡ। ਇਹਦਾ ਮਤਲਬ ਖੁਸ਼ੀ ਮਨਾਉਣਾ। ਚੀਅਰ, ਚੀਅਰਡ, ਚੀਅਰਡ। ਆਪਣੀ ਅਗਲੀ ਵਰਬ ਆ ਐਕਸਪਲੇਨ। ਐਕਸਪਲੇਨ ਦੀ ਸੈਕਿੰਡ ਵਰਬ ਹੁੰਦੀ ਆ ਐਕਸਪਲੇਨਡ, ਥਰਡ ਵਰਬ ਹੁੰਦੀ ਆ ਐਕਸਪਲੇਨਡ। ਇਹਦਾ ਮਤਲਬ ਸਮਝਾਉਣਾ। ਐਕਸਪਲੇਨ, ਐਕਸਪਲੇਨਡ, ਐਕਸਪਲੇਨਡ। ਆਪਣੀ ਅਗਲੀ ਵਰਬ ਡਿਲੇ। ਡਿਲੇ ਦੀ second verb delayed, third verb delayed. ਇਹਦਾ ਮਤਲਬ ਦੇਰੀ ਕਰਨਾ। ਡਿਲੇ, ਡਿਲੇਡ, ਡਿਲੇਡ। ਆਪਣੀ ਅੱਜ ਦੀ ਲਾਸਟ ਵਰਬ ਆ ਡਿਸਕਸ। ਡਿਸਕਸ ਦੀ ਸੈਕਿੰਡ ਵਰਬ ਹੁੰਦੀ ਆ ਡਿਸਕਸਡ, ਥਰਡ ਵਰਬ ਹੁੰਦੀ ਆ ਡਿਸਕਸਡ। ਇਹਦਾ ਮਤਲਬ ਚਰਚਾ ਕਰਨਾ। Discuss, discussed. ਸੋ ਇਹ ਸੀ ਆਪਣੀ ਅੱਜ ਦੀ ਕਲਾਸ। I hope ਇੱਕ ਇੱਕ ਵਰਬ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਗਈ ਆ। ਪਰ ਜੇ ਤੁਸੀਂ ਪ੍ਰੋਪਰ ਇੰਗਲਿਸ਼ ਸਿੱਖਣੀ ਆ ਤਾਂ ਤੁਹਾਨੂੰ ਸਾਡੇ ਕੋਲ ਪ੍ਰੋਪਰ ਕਲਾਸ ਜੁਆਇਨ ਕਰਨੀ ਪਊਗੀ। ਅਸੀਂ Personal Class ਪ੍ਰੋਵਾਈਡ ਕਰਦੇ ਹਾਂ, ਜਿਹਦੇ ਵਿੱਚ ਇੱਕ ਟਾਈਮ ਤੇ ਇੱਕ ਸਟੂਡੈਂਟ ਹੀ ਬੈਠਦਾ ਆ ਤੇ ਟਾਈਮਿੰਗ ਵੀ ਸਟੂਡੈਂਟ ਦੇ ਅਕੋਰਡਿੰਗ ਹੀ ਡਿਸਾਈਡ ਹੁੰਦਾ ਆ। ਸੋ ਆਪਣੀ Personal Class ਬੁੱਕ ਕਰਨ ਲਈ ਸਕਰੀਨ ਤੇ ਆ ਰਹੇ ਨੰਬਰ ਦੇ ਥਰੂ ਕੰਟੈਕਟ ਕਰਕੇ ਤੁਸੀਂ ਆਪਣੀ ਕਲਾਸ ਬੁੱਕ ਕਰ ਸਕਦੇ ਆ। Thank you.